ਅੱਜ ਮੈਂ ਜਿਸ ਵਿਸ਼ੇ ਤੇ ਤੁਹਾਡੇ ਨਾਲ ਆਪਣੀ ਗੱਲ ਸਾਂਝੀ ਕਰ ਰਿਹਾ ਹਾਂ, ਉਹ ਵਿਸ਼ਾ ਇਹ ਹੈ ਕਿ ਜੋ ਪਿਛਲੇ ਦਿਨਾਂ ਤੋਂ ਲਗਾਤਾਰ ਪੱਕੀ ਹੋਈ ਕਣਕ ਨੂੰ ਜੋ ਅੱਗਾਂ ਲੱਗ ਰਹੀਆਂ ਨੇ ਤੇ ਘਟਨਾਵਾਂ ਹੋ ਰਹੀਆਂ ਨੇ, ਔਰ ਜਿਸ ਦੇ ਵਿੱਚ ਜਿੱਥੇ ਮਾਲੀ ਨੁਕਸਾਨ ਵੀ ਹੋਇਆ ਤੇ ਕਈ ਜਗ੍ਹਾ ਦੇ ਉੱਤੇ ਜਾਨੀ ਨੁਕਸਾਨ ਵੀ ਹੋਇਆ। ਸੋ ਇਸ ਤਰ੍ਹਾਂ ਲੱਗਦਾ ਹੈ ਕਿ ਜਿਹੜੇ ਇਹ ਬਿਜਲੀ ਦੇ ਸ਼ਾਰਟ ਸਰਕਟ ਦੇ ਨਾਲ ਅੱਗਾਂ ਲੱਗੀਆਂ ਨੇ, ਤੇ ਪੰਜਾਬ ਸਰਕਾਰ ਦਾ ਮਹਿਕਮਾ ਜੋ ਪਾਵਰਕੌਮ ਹੈ, ਉਹਨੂੰ ਚਾਹੀਦਾ ਸੀ ਕਿ ਜੋ ਤਾਰਾਂ ਕਿਤੇ ਢਿੱਲੀਆਂ ਨੇ ਜਾਂ ਕਿਤੇ ਜੋੜ ਨੰਗੇ ਨੇ, ਉਹਨਾਂ ਦੀ ਮੁਰੰਮਤ ਕਰਨ ਦਾ ਪਹਿਲਾਂ ਹੱਕ ਬਣਦਾ ਸੀ। ਤੇ ਮੈਂ ਸਮਝਦਾ ਕਿ ਜਿਹੜੀ ਇਹ ਅਣਗਹਿਲੀ ਹੋਈ ਹੈ, ਇਹਦੇ ਲਈ ਪੰਜਾਬ ਸਰਕਾਰ ਜ਼ਿੰਮੇਦਾਰ ਹੈ। ਦੂਸਰੀ ਸਭ ਤੋਂ ਵੱਡੀ ਗੱਲ, ਪੰਜਾਬ ਸਰਕਾਰ ਜੋ ਖੇਤੀ ਪ੍ਰਧਾਨ ਸੂਬਾ ਹੋਣ ਕਰਕੇ ਇਸ ਸੂਬੇ ਦੇ ਵਿੱਚ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਲਾਗੂ ਨਹੀਂ ਕਰ ਸਕੀ, ਕਿਉਂਕਿ ਜੇਕਰ ਇੱਥੇ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਲਾਗੂ ਹੁੰਦੀ ਤੇ ਅੱਜ ਜਿਹੜੇ ਸਾਡੇ ਕਿਸਾਨਾਂ ਦੀਆਂ ਕਣਕਾਂ ਅੱਗ ਦੇ ਨਾਲ ਸੜੀਆਂ, ਉਹਨਾਂ ਨੂੰ ਉਹਨਾਂ ਦੀ ਪੂਰੀ ਭਰਪਾਈ ਮਿਲ ਸਕਦੀ ਸੀ। ਜੇਕਰ ਦੂਜੇ ਸੂਬੇ ਇਸ ਸਕੀਮ ਦਾ ਲਾਭ ਲੈ ਰਹੇ ਨੇ ਤੇ ਪੰਜਾਬ ਇਸ ਦਾ ਲਾਭ ਲੈਣ ਵਿੱਚ ਕਿਉਂ ਪਿੱਛੇ ਹੈ? ਸੋ ਮੈਂ ਪੰਜਾਬ ਦੇ ਮੁੱਖ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਚਾਹੇ ਉਹ ਹਾੜ੍ਹੀ ਦੀ ਫਸਲ ਹੈ, ਚਾਹੇ ਸਾਉਣੀ ਦੀ ਫਸਲ ਹੈ, ਜਿੱਥੇ ਵੀ ਕਿਤੇ ਕੋਈ ਅੱਗ ਲੱਗਣ ਦੇ ਨਾਲ ਜਾਂ ਕੁਦਰਤੀ ਆਫਤ ਦੇ ਨਾਲ ਨੁਕਸਾਨ ਹੁੰਦਾ ਹੈ ਤੇ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਦੇ ਅਧੀਨ ਉਹ ਕਿਸਾਨ ਨੂੰ ਉਹਦੀ ਪੂਰੀ ਭਰਪਾਈ ਮਿਲਦੀ ਹੈ। ਤਾਂ ਅੱਜ ਜਿਹੜੇ ਸਾਡੇ ਕਿਸਾਨਾਂ ਦੀਆਂ ਅੱਗ ਦੇ ਨਾਲ ਕਣਕਾਂ ਦਾ ਨੁਕਸਾਨ ਹੋਇਆ ਹੈ, ਤੇ ਮੈਂ ਸਮਝਦਾ ਕਿ ਜੇ ਉਹ ਇੱਥੇ ਸਕੀਮ ਲਾਗੂ ਹੋਈ ਹੁੰਦੀ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ, ਤੇ ਇਹਨਾਂ ਦੀ ਵੀ ਭਰਪਾਈ ਹੋ ਸਕਦੀ ਸੀ। ਸੋ ਪੰਜਾਬ ਖੇਤੀ ਪ੍ਰਧਾਨ ਸੂਬਾ ਹੋਣ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਇੱਥੇ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਲਾਗੂ ਕੀਤੀ ਜਾਵੇ। ਜਦੋਂ ਕਦੇ ਵੀ ਕਿਤੇ ਕੁਦਰਤੀ ਆਫਤ ਨਾਲ ਫਸਲ ਦਾ ਨੁਕਸਾਨ ਹੁੰਦਾ ਹੈ ਤੇ ਕਿਸਾਨ ਦੀ ਭਰਪਾਈ ਹੈ ਜਿਹੜੀ ਉਹ ਪੂਰੀ ਹੋ ਸਕੇ।